ਅੱਜ 16 ਜੁਲਾਈ 2025 ਦਿਨ ਬੁੱਧਵਾਰ, ਭਾਖੜਾ ਡੈਮ, Pong ਡੈਮ, Theen dam, Satluj, Beas ਤੇ ਘੱਗਰ ਦਰਿਆ ਦੀ ਅਪਡੇਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ। ਹਰੀਕੇ ਹੈਡ ਤੋਂ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ, ਕਿੰਨਾ ਪਾਣੀ ਆ ਰਿਹਾ, ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਥੋੜਾ ਜਿਹਾ ਜਿਹੜਾ ਪੱਧਰ ਆ ਉਹ ਵਧਿਆ ਅੱਜ, ਤੇ ਜਿਹੜਾ ਪਿੱਛੋਂ ਪਾਣੀ ਭਾਖੜਾ ਡੈਮ ਦੇ ਵਿੱਚ ਪਹੁੰਚ ਰਿਹਾ ਉਹ ਵੀ ਵਧਿਆ। ਕਾਰਨ ਕੀ ਹੈ ਕਿ ਆਪਾਂ ਨੂੰ ਪਤਾ ਵਾ ਕਿ ਲਗਾਤਾਰ ਜਿਹੜੀਆਂ ਹਿਮਾਚਲ ਦੇ ਵਿੱਚ ਭਾਰੀ ਜਿਹੜੇ ਬਾਰਿਸ਼ਾਂ ਹੋ ਰਹੀਆਂ ਹਨ, ਭਾਰੀ ਮੀਂਹ ਪੈ ਰਹੇ ਹਨ, ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ। ਅਕਸਰ ਜਿਹੜਾ ਉਹ ਪਾਣੀ ਮੀਂਹਾਂ ਦਾ ਘੁੰਮ ਘੁਮਾ ਕੇ ਜਿਹੜਾ ਡੈਮਾਂ ਦੇ ਵਿੱਚ ਹੀ ਪਹੁੰਚਣਾ ਹੈ। ਸੋ ਆਪਾਂ ਅੱਜ ਵਾਟਰ ਲੈਵਲ ਦੀ ਪਹਿਲਾਂ ਗੱਲ ਕਰ ਲਈਏ। ਜੇਕਰ ਆਪਾਂ ਅੱਜ 16 ਜੁਲਾਈ 2025 ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਜਿਹੜਾ ਆਪਣਾ ਭਾਖੜਾ ਡੈਮ ਆ 1685 ਫੁੱਟ, ਮੈਂ ਹਰ ਵਾਰ ਦੱਸਦਾ ਵੀਡੀਓ ਦੇ ਵਿੱਚ ਕਿ ਉਹਦਾ ਜਿਹੜਾ ਟੋਟਲ ਜਿਹੜਾ 1685 ਫੁੱਟ ਪਾਣੀ ਰੱਖਣ ਦੀ ਸ਼ਮਤਾ ਹੈ, ਜਿਹੜੀ ਕਿ ਅੱਜ ਲਗਭਗ 1594.57 ਫੁੱਟ ਤੇ ਜਿਹੜੀ ਪਹੁੰਚ ਚੁੱਕੀ ਹੈ। ਥੋੜਾ ਜਿਹਾ ਪਾਣੀ ਜਿਵੇਂ ਕਹਿ ਲਓ ਕਿ ਅੱਜ ਜਿਹੜਾ ਵਾ ਭਾਖੜਾ ਡੈਮ ਦੇ ਵਿੱਚ ਵਧਿਆ। ਜੇਕਰ ਪਾਣੀ ਆਉਣ ਦੀ ਗੱਲ ਕਰੀਏ ਭਾਖੜਾ ਡੈਮ ਦੇ ਵਿੱਚ ਤਾਂ ਲਗਭਗ 35,412 ਕਿਊਸਿਕ ਜਿਹੜਾ ਪਾਣੀ ਆ ਉਹ ਆ ਰਿਹਾ ਹੈ ਤੇ ਲਗਭਗ ਸਤਲੁਜ ਦਰਿਆ ਦੇ ਵਿੱਚ 27,062 ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ। ਕੱਲ ਨਾਲੋਂ ਜਿਹੜਾ ਵਾ 15 ਜੁਲਾਈ ਦੇ ਨਾਲੋਂ 4000 ਕਿਊਸਿਕ ਜਿਹੜਾ ਪਾਣੀ ਆ ਵੱਧ ਭਾਖੜਾ ਡੈਮ ਦੇ ਵਿੱਚ ਅੱਜ ਆ ਰਿਹਾ, ਜਿਹੜਾ ਕਿ ਅੱਗੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਛੱਡਿਆ ਜਾਊਗਾ। ਜੇਕਰ ਬਿਆਸ ਦਰਿਆ ਦੀ ਗੱਲ ਕਰੀਏ, ਆਪਣੇ Pong ਡੈਮ ਦੀ ਗੱਲ ਕਰੀਏ ਤਾਂ 1400 ਫੁੱਟ ਜਿਹੜਾ ਟੋਟਲ ਉਸ ਦੀ ਜਿਹੜੀ ਪਾਣੀ ਰੱਖਣ ਦੀ ਸ਼ਮਤਾ ਹੈ, ਜਿਹੜਾ ਕਿ ਅੱਜ ਲੈਵਲ 1328.53 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਉਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ 21,815 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ Pong ਡੈਮ ਦੇ ਵਿੱਚ ਆ ਰਿਹਾ ਹੈ ਤੇ ਜਿਹੜਾ ਬਿਆਸ ਦਰਿਆ ਦੇ ਵਿੱਚ 17,439 ਕਿਊਸਿਕ ਜਿਹੜਾ ਪਾਣੀ ਆ ਉਹ ਬਿਆਸ ਦਰਿਆ ਦੇ ਵਿੱਚ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਜੇਕਰ ਆਪਾਂ ਰਾਵੀ ਨਦੀ ਦੀ ਗੱਲ ਕਰੀਏ, Theen ਡੈਮ ਦੀ ਗੱਲ ਕਰੀਏ ਤੇ ਜਿਸ ਦਾ ਜਿਹੜਾ ਟੋਟਲ ਪਾਣੀ ਰੱਖਣ ਦੀ ਸ਼ਮਤਾ 1731.98 ਫੁੱਟ ਆ, ਜਿਹੜਾ ਕਿ ਅੱਜ ਲਗਭਗ 1658.05 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਪਾਣੀ ਆਉਣ ਦੀ ਗੱਲ ਕਰੀਏ ਤਾਂ ਲਗਭਗ 7059 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ Theen ਡੈਮ ਦੇ ਵਿੱਚ ਆ ਰਿਹਾ ਹੈ ਤੇ ਰਾਵੀ ਦੇ ਵਿੱਚ ਅਗਲੇ ਪਾਸੇ 9413 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਨਿਕਾਸੀ ਕੀਤੀ ਜਾ ਰਹੀ ਹੈ। ਜੇਕਰ ਆਪਾਂ ਹੁਸੈਨੀਵਾਲਾ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਡਾਊਨਸਟਰੀਮ 1507 ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਅੱਜ 2 ਵਜੇ ਦੁਪਹਿਰ ਦੀ ਗੱਲ ਕਰੀਏ ਤਾਂ ਡਾਊਨਸਟਰੀਮ ਜਿਹੜਾ ਵਧਾ ਕੇ 2000 ਕਿਊਸਿਕ ਜਿਹੜਾ ਪਾਣੀ ਆ ਉਹ ਕਰ ਦਿੱਤਾ ਗਿਆ ਹੁਸੈਨੀਵਾਲਾ ਤੋਂ ਅਗਲੇ ਪਾਸੇ। ਜੇਕਰ ਆਪਾਂ ਘੱਗਰ ਨਦੀ ਦੀ ਗੱਲ ਕਰੀਏ ਤਾਂ ਘੱਗਰ ਨਦੀ ਲਗਭਗ ਜਿਹੜਾ ਗੁਲਾ ਚਿੱਕਾ ਜਿਹੜਾ ਹੈਡ ਆਪਣਾ 1078 ਕਿਊਸਿਕ ਉੱਥੇ ਪਾਣੀ ਆ। ਖਨੌਰੀ ਦੀ ਗੱਲ ਕਰੀਏ ਤੇ 850 ਕਿਊਸਿਕ ਆ। ਚਾਂਦਪੁਰ ਦੀ ਗੱਲ ਕਰੀਏ ਤਾਂ 900 ਕਿਊਸਿਕ ਆ। ਜੇਕਰ ਆਪਾਂ ਓਟੋ ਦੀ ਗੱਲ ਕਰੀਏ ਤਾਂ 2800 ਕਿਊਸਿਕ ਆ। ਜੇਕਰ ਆਪਾਂ ਘੱਗਰ ਸਾਈਫਨ ਦੀ ਗੱਲ ਕਰੀਏ 3350 ਕਿਊਸਿਕ ਆ ਤੇ ਨਾਲੀ ਬੈੱਡ ਦੀ ਗੱਲ ਕਰੀਏ 3000 ਕਿਊਸਿਕ ਆ। ਸੋ ਇਹ ਸੀ ਮੇਰੇ ਵੀਰੋ ਅੱਜ ਦੀ ਰਿਪੋਰਟ। ਜੇਕਰ ਹਰੀਕੇ ਜਿਹੜਾ ਲਗਭਗ 16 ਜੁਲਾਈ 2025 ਸਵੇਰੇ 6 ਵਜੇ ਦੀ ਜਿਹੜੀ ਰਿਪੋਰਟ ਆ, 23,831 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡ ਤੇ ਪਹੁੰਚ ਰਿਹਾ ਤੇ ਜਿਹੜਾ 12,595 ਕਿਊਸਿਕ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 9544 ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਲਗਭਗ 1500 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨਸਟ੍ਰੀਮ ਜਿਹੜਾ ਨੀਚੇ ਵੱਲ ਛੱਡਿਆ ਜਾ ਰਿਹਾ, ਜਿਹੜਾ ਕਿ ਕੱਲ 2000 ਕੁਛ ਕਿਊਸਿਕ ਸੀਗਾ, ਅੱਜ ਜਿਹੜਾ ਪਾਣੀ ਥੋੜਾ ਜਿਹਾ ਘਟਿਆ। ਸੋ ਕਾਫੀ ਜਿਹੜਾ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਮੀਂਹ, ਭਾਰੀ ਮੀਂਹ ਪੈ ਰਹੇ ਨੇ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਆ। ਉਹ ਸਾਰਾ ਜਿਹੜਾ ਪਾਣੀ ਆ ਘੁੰਮ ਘੁਮਾ ਕੇ ਦਰਿਆਵਾਂ ਨਦੀਆਂ ਦੇ ਵਿੱਚ ਹੀ ਆਉਣਾ ਹੁੰਦਾ ਵਾ। ਇਸ ਕਰਕੇ ਥੋੜਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਦੀ ਮਾਤਰਾ ਹੈ ਉਹ ਥੋੜੀ ਜਿਹੀ ਵੱਧ ਜਾਂਦੀ ਆ। ਹੁਣ ਮੰਨ ਕੇ ਚੱਲੋ ਕਿੰਨੇ ਕਿੰਨੇ ਆਪਣੇ ਵੱਡੇ ਸ਼ਹਿਰ ਆ, ਉਤਰਾਅ ਪਾਸਾ ਵਾ, ਚੜ੍ਹਾਅ ਵਾਲਾ ਪਾਸਾ ਵਾ, ਉਧਰੋਂ ਪਾਣੀ ਜਿਹੜਾ ਘੁੰਮ ਘੁਮਾ ਕੇ ਨੀਵੇਂ ਪਾਸੇ ਵੱਲ ਆਉਣਾ ਹੀ ਆ, ਦਰਿਆਵਾਂ, ਨਦੀਆਂ, ਖਾਲਿਆਂ, ਨਹਿਰਾਂ ਦੇ ਵਿੱਚ ਦੀ ਹੁੰਦਾ ਆ। ਸੋ ਪਾਣੀ ਦਾ ਪੱਧਰ ਆ ਜਿਹੜਾ ਉਹ ਥੋੜਾ ਜਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋ ਸਕਦਾ ਥੋੜਾ ਵਧੇ, ਕਿਉਂਕਿ ਮੀਂਹ ਪੈ ਰਹੇ ਨੇ ਲਗਾਤਾਰ ਹਿਮਾਚਲ ਦੇ ਵਿੱਚ, ਉਹ ਵੀ ਪਾਣੀ ਘੁੰਮ ਘੁਮਾ ਕੇ ਇੱਥੇ ਆਉਣਾ। ਪੰਜਾਬ ਦਾ ਪਾਣੀ ਜਿਹੜਾ ਜਗ੍ਹਾ ਜਗ੍ਹਾ ਤੋਂ ਉਹ ਵੀ ਜਿਹੜਾ ਆਪਣਾ ਨਹਿਰਾਂ ਦਰਿਆਵਾਂ ਦੇ ਰਾਹੀਂ ਜਿਹੜਾ ਨੀਵੇਂ ਥਾਂ ਵੱਲ ਹੀ ਆਉਣਾ ਵਾ। ਸੋ ਥੋੜਾ ਥੋੜਾ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਤੇ ਅਫਵਾਹਾਂ ਤੋਂ ਮੇਰੇ ਵੀਰੋ ਬਚ ਕੇ ਰਹੋ। ਹਰ ਰੋਜ਼ ਦੀ ਜਿਹੜੀ ਜੇਕਰ ਤੁਸੀਂ ਅਪਡੇਟ ਦੇਖਣੀ ਚਾਹੁੰਦੇ ਹੋ ਡੈਮਾਂ ਦੀ, ਬਿਆਸ ਦਰਿਆ, ਸਤਲੁਜ ਦਰਿਆ, ਘੱਗਰ, ਤੇ ਆਪਣਾ ਜਿਹੜਾ YouTube channel ਆ Sukh Lattia subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਸਹੀ ਸਮੇਂ ਸਾਰੀ ਜਿਹੜੀ ਜਾਣਕਾਰੀ ਉਹ ਪ੍ਰੋਵਾਈਡ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਅੱਗੇ ਵੀ ਆਪਾਂ ਕਈ ਸਾਲਾਂ ਤੋਂ ਜਿਹੜੀ ਇਹ ਜਾਣਕਾਰੀ ਆਪਾਂ ਤੁਹਾਨੂੰ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ, ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਿੰਦੇ ਹਾਂ। ਸੋ ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ। ਜੇਕਰ ਕਿਸੇ ਤਰੀਕੇ ਦਾ ਪਾਣੀ ਕਿਸੇ ਇਲਾਕੇ ਦੇ ਵਿੱਚ ਵੱਧਦਾ ਤੇ ਉੱਥੇ ਜਿਹੜੀਆਂ ਸਰਕਾਰੀ ਹਦਾਇਤਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੀ ਪਾਲਣਾ ਕਰੋ। ਜੇਕਰ ਉਹ ਤੁਹਾਨੂੰ ਕਹਿੰਦਾ ਕਿ ਇੱਥੋਂ ਉੱਠ ਜਾਓ, ਤੁਹਾਨੂੰ ਉੱਠ ਜਾਣਾ ਚਾਹੀਦਾ, ਕਿਉਂਕਿ ਉਸ ਸਮੇਂ ਜਿਹੜਾ ਪਾਣੀ ਦਾ ਪੱਧਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਨਜ਼ਰ ਆਵੇ, ਤਾਂ ਹੀ ਜਿਹੜੀਆਂ ਸਰਕਾਰੀ ਹਦਾਇਤਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ। ਸੋ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਆਪਣਾ Sukh Lattia YouTube, Facebook channel follow subscribe ਕਰਕੇ ਰੱਖ ਲਓ। ਇਹ ਤੁਹਾਨੂੰ ਜਿਹੜਾ ਹਰ ਰੋਜ਼ ਜਿਹੜਾ ਡੈਮਾਂ ਦੀ ਜਾਣਕਾਰੀ ਆਪਾਂ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, ਕਮੈਂਟਾਂ ਵਿੱਚ ਤੁਸੀਂ ਆਪਣੇ ਸੁਝਾਅ ਜਰੂਰ ਦਿਓ ਤੇ ਪੇਜ ਨੂੰ ਫੋਲੋ ਕਰਕੇ ਰੱਖ ਲਓ, ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ। ਅੱਜ 16 ਜੁਲਾਈ 2025 ਦਿਨ ਬੁੱਧਵਾਰ, Bhakhra dam, Pong dam, Theen dam, Satluj, Beas ਤੇ ਘੱਗਰ ਦਰਿਆ ਦੀ ਅਪਡੇਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ। ਹਰੀਕੇ ਹੈਡ ਤੋਂ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ, ਕਿੰਨਾ ਪਾਣੀ ਆ ਰਿਹਾ, ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਭਾਖੜਾ ਡੈਮ ਦੇ ਵਿੱਚ ਪਾਣੀ ਥੋੜਾ ਜਿਹਾ ਜਿਹੜਾ ਪੱਧਰ ਆ ਉਹ ਵਧਿਆ ਅੱਜ, ਤੇ ਜਿਹੜਾ ਪਿੱਛੋਂ ਪਾਣੀ ਭਾਖੜਾ ਡੈਮ ਦੇ ਵਿੱਚ ਪਹੁੰਚ ਰਿਹਾ ਉਹ ਵੀ ਵਧਿਆ।
ਕਾਰਨ ਕੀ ਹੈ ਕਿ ਆਪਾਂ ਨੂੰ ਪਤਾ ਵਾ ਕਿ ਲਗਾਤਾਰ ਜਿਹੜੀਆਂ ਹਿਮਾਚਲ ਦੇ ਵਿੱਚ ਭਾਰੀ ਜਿਹੜੇ ਬਾਰਿਸ਼ਾਂ ਹੋ ਰਹੀਆਂ ਹਨ, ਭਾਰੀ ਮੀਂਹ ਪੈ ਰਹੇ ਹਨ, ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ। ਅਕਸਰ ਜਿਹੜਾ ਉਹ ਪਾਣੀ ਮੀਂਹਾਂ ਦਾ ਘੁੰਮ ਘੁਮਾ ਕੇ ਜਿਹੜਾ ਡੈਮਾਂ ਦੇ ਵਿੱਚ ਹੀ ਪਹੁੰਚਣਾ ਹੈ। ਸੋ ਆਪਾਂ ਅੱਜ ਵਾਟਰ ਲੈਵਲ ਦੀ ਪਹਿਲਾਂ ਗੱਲ ਕਰ ਲਈਏ। ਜੇਕਰ ਆਪਾਂ ਅੱਜ 16 ਜੁਲਾਈ 2025 ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਜਿਹੜਾ ਆਪਣਾ ਭਾਖੜਾ ਡੈਮ ਆ 1685 ਫੁੱਟ, ਮੈਂ ਹਰ ਵਾਰ ਦੱਸਦਾ ਵੀਡੀਓ ਦੇ ਵਿੱਚ ਕਿ ਉਹਦਾ ਜਿਹੜਾ ਟੋਟਲ ਜਿਹੜਾ 1685 ਫੁੱਟ ਪਾਣੀ ਰੱਖਣ ਦੀ ਸ਼ਮਤਾ ਹੈ, ਜਿਹੜੀ ਕਿ ਅੱਜ ਲਗਭਗ 1594.57 ਫੁੱਟ ਤੇ ਜਿਹੜੀ ਪਹੁੰਚ ਚੁੱਕੀ ਹੈ। ਥੋੜਾ ਜਿਹਾ ਪਾਣੀ ਜਿਵੇਂ ਕਹਿ ਲਓ ਕਿ ਅੱਜ ਜਿਹੜਾ ਵਾ ਭਾਖੜਾ ਡੈਮ ਦੇ ਵਿੱਚ ਵਧਿਆ। ਜੇਕਰ ਪਾਣੀ ਆਉਣ ਦੀ ਗੱਲ ਕਰੀਏ ਭਾਖੜਾ ਡੈਮ ਦੇ ਵਿੱਚ ਤਾਂ ਲਗਭਗ 35,412 ਕਿਊਸਿਕ ਜਿਹੜਾ ਪਾਣੀ ਆ ਉਹ ਆ ਰਿਹਾ ਹੈ ਤੇ ਲਗਭਗ ਸਤਲੁਜ ਦਰਿਆ ਦੇ ਵਿੱਚ 27,062 ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ। ਕੱਲ ਨਾਲੋਂ ਜਿਹੜਾ ਵਾ 15 ਜੁਲਾਈ ਦੇ ਨਾਲੋਂ 4000 ਕਿਊਸਿਕ ਜਿਹੜਾ ਪਾਣੀ ਆ ਵੱਧ ਭਾਖੜਾ ਡੈਮ ਦੇ ਵਿੱਚ ਅੱਜ ਆ ਰਿਹਾ, ਜਿਹੜਾ ਕਿ ਅੱਗੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਛੱਡਿਆ ਜਾਊਗਾ। ਜੇਕਰ ਬਿਆਸ ਦਰਿਆ ਦੀ ਗੱਲ ਕਰੀਏ, ਆਪਣੇ Pong ਡੈਮ ਦੀ ਗੱਲ ਕਰੀਏ ਤਾਂ 1400 ਫੁੱਟ ਜਿਹੜਾ ਟੋਟਲ ਉਸ ਦੀ ਜਿਹੜੀ ਪਾਣੀ ਰੱਖਣ ਦੀ ਸ਼ਮਤਾ ਹੈ, ਜਿਹੜਾ ਕਿ ਅੱਜ ਲੈਵਲ 1328.53 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਉਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ 21,815 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ Pong ਡੈਮ ਦੇ ਵਿੱਚ ਆ ਰਿਹਾ ਹੈ ਤੇ ਜਿਹੜਾ ਬਿਆਸ ਦਰਿਆ ਦੇ ਵਿੱਚ 17,439 ਕਿਊਸਿਕ ਜਿਹੜਾ ਪਾਣੀ ਆ ਉਹ ਬਿਆਸ ਦਰਿਆ ਦੇ ਵਿੱਚ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਜੇਕਰ ਆਪਾਂ ਰਾਵੀ ਨਦੀ ਦੀ ਗੱਲ ਕਰੀਏ, Theen Dam ਦੀ ਗੱਲ ਕਰੀਏ ਤੇ ਜਿਸ ਦਾ ਜਿਹੜਾ ਟੋਟਲ ਪਾਣੀ ਰੱਖਣ ਦੀ ਸ਼ਮਤਾ 1731.98 ਫੁੱਟ ਆ, ਜਿਹੜਾ ਕਿ ਅੱਜ ਲਗਭਗ 1658.05 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਪਾਣੀ ਆਉਣ ਦੀ ਗੱਲ ਕਰੀਏ ਤਾਂ ਲਗਭਗ 7059 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ Theen Dam ਦੇ ਵਿੱਚ ਆ ਰਿਹਾ ਹੈ ਤੇ ਰਾਵੀ ਦੇ ਵਿੱਚ ਅਗਲੇ ਪਾਸੇ 9413 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਨਿਕਾਸੀ ਕੀਤੀ ਜਾ ਰਹੀ ਹੈ। ਜੇਕਰ ਆਪਾਂ ਹੁਸੈਨੀਵਾਲਾ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਡਾਊਨਸਟਰੀਮ 1507 ਕਿਊਸਿਕ ਪਾਣੀ ਦਿੱਤਾ ਜਾ ਰਿਹਾ। ਜੇਕਰ ਅੱਜ 2 ਵਜੇ ਦੁਪਹਿਰ ਦੀ ਗੱਲ ਕਰੀਏ ਤਾਂ ਡਾਊਨਸਟਰੀਮ ਜਿਹੜਾ ਵਧਾ ਕੇ 2000 ਕਿਊਸਿਕ ਜਿਹੜਾ ਪਾਣੀ ਆ ਉਹ ਕਰ ਦਿੱਤਾ ਗਿਆ ਹੁਸੈਨੀਵਾਲਾ ਤੋਂ ਅਗਲੇ ਪਾਸੇ। ਜੇਕਰ ਆਪਾਂ ਘੱਗਰ ਨਦੀ ਦੀ ਗੱਲ ਕਰੀਏ ਤਾਂ ਘੱਗਰ ਨਦੀ ਲਗਭਗ ਜਿਹੜਾ ਗੁਲਾ ਚਿੱਕਾ ਜਿਹੜਾ ਹੈਡ ਆਪਣਾ 1078 ਕਿਊਸਿਕ ਉੱਥੇ ਪਾਣੀ ਆ। ਖਨੌਰੀ ਦੀ ਗੱਲ ਕਰੀਏ ਤੇ 850 ਕਿਊਸਿਕ ਆ। ਚਾਂਦਪੁਰ ਦੀ ਗੱਲ ਕਰੀਏ ਤਾਂ 900 ਕਿਊਸਿਕ ਆ। ਜੇਕਰ ਆਪਾਂ ਓਟੋ ਦੀ ਗੱਲ ਕਰੀਏ ਤਾਂ 2800 ਕਿਊਸਿਕ ਆ। ਜੇਕਰ ਆਪਾਂ ਘੱਗਰ ਸਾਈਫਨ ਦੀ ਗੱਲ ਕਰੀਏ 3350 ਕਿਊਸਿਕ ਆ ਤੇ ਨਾਲੀ ਬੈਡ ਦੀ ਗੱਲ ਕਰੀਏ 3000 ਕਿਊਸਿਕ ਆ। ਸੋ ਇਹ ਸੀ ਮੇਰੇ ਵੀਰੋ ਅੱਜ ਦੀ ਰਿਪੋਰਟ। ਜੇਕਰ ਹਰੀਕੇ ਜਿਹੜਾ ਲਗਭਗ 16 ਜੁਲਾਈ 2025 ਸਵੇਰੇ 6 ਵਜੇ ਦੀ ਜਿਹੜੀ ਰਿਪੋਰਟ ਆ, 23,831 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡ ਤੇ ਪਹੁੰਚ ਰਿਹਾ ਤੇ ਜਿਹੜਾ 12,595 ਕਿਊਸਿਕ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 9544 ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਲਗਭਗ 1500 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਡਾਊਨਸਟਰੀਮ ਜਿਹੜਾ ਨੀਚੇ ਵੱਲ ਛੱਡਿਆ ਜਾ ਰਿਹਾ, ਜਿਹੜਾ ਕਿ ਕੱਲ 2000 ਕੁਛ ਕਿਊਸਿਕ ਸੀਗਾ, ਅੱਜ ਜਿਹੜਾ ਪਾਣੀ ਥੋੜਾ ਜਿਹਾ ਘਟਿਆ। ਸੋ ਕਾਫੀ ਜਿਹੜਾ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਮੀਂਹ, ਭਾਰੀ ਮੀਂਹ ਪੈ ਰਹੇ ਨੇ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਆ। ਉਹ ਸਾਰਾ ਜਿਹੜਾ ਪਾਣੀ ਆ ਘੁੰਮ ਘੁਮਾ ਕੇ ਦਰਿਆਵਾਂ ਨਦੀਆਂ ਦੇ ਵਿੱਚ ਹੀ ਆਉਣਾ ਹੁੰਦਾ ਵਾ। ਇਸ ਕਰਕੇ ਥੋੜਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਦੀ ਮਾਤਰਾ ਹੈ ਉਹ ਥੋੜੀ ਜਿਹੀ ਵੱਧ ਜਾਂਦੀ ਆ। ਹੁਣ ਮੰਨ ਕੇ ਚੱਲੋ ਕਿੰਨੇ ਕਿੰਨੇ ਆਪਣੇ ਵੱਡੇ ਸ਼ਹਿਰ ਆ, ਉਤਰਾਅ ਪਾਸਾ ਵਾ, ਚੜ੍ਹਾਅ ਵਾਲਾ ਪਾਸਾ ਵਾ, ਉਧਰੋਂ ਪਾਣੀ ਜਿਹੜਾ ਘੁੰਮ ਘੁਮਾ ਕੇ ਨੀਵੇਂ ਪਾਸੇ ਵੱਲ ਆਉਣਾ ਹੀ ਆ, ਦਰਿਆਵਾਂ, ਨਦੀਆਂ, ਖਾਲਿਆਂ, ਨਹਿਰਾਂ ਦੇ ਵਿੱਚ ਦੀ ਹੁੰਦਾ ਆ। ਸੋ ਪਾਣੀ ਦਾ ਪੱਧਰ ਆ ਜਿਹੜਾ ਉਹ ਥੋੜਾ ਜਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋ ਸਕਦਾ ਥੋੜਾ ਵਧੇ, ਕਿਉਂਕਿ ਮੀਂਹ ਪੈ ਰਹੇ ਨੇ ਲਗਾਤਾਰ ਹਿਮਾਚਲ ਦੇ ਵਿੱਚ, ਉਹ ਵੀ ਪਾਣੀ ਘੁੰਮ ਘੁਮਾ ਕੇ ਇੱਥੇ ਆਉਣਾ। ਪੰਜਾਬ ਦਾ ਪਾਣੀ ਜਿਹੜਾ ਜਗ੍ਹਾ ਜਗ੍ਹਾ ਤੋਂ ਉਹ ਵੀ ਜਿਹੜਾ ਆਪਣਾ ਨਹਿਰਾਂ ਦਰਿਆਵਾਂ ਦੇ ਰਾਹੀਂ ਜਿਹੜਾ ਨੀਵੇਂ ਥਾਂ ਵੱਲ ਹੀ ਆਉਣਾ ਵਾ। ਸੋ ਥੋੜਾ ਥੋੜਾ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਤੇ ਅਫਵਾਹਾਂ ਤੋਂ ਮੇਰੇ ਵੀਰੋ ਬਚ ਕੇ ਰਹੋ। ਹਰ ਰੋਜ਼ ਦੀ ਜਿਹੜੀ ਜੇਕਰ ਤੁਸੀਂ ਅਪਡੇਟ ਦੇਖਣੀ ਚਾਹੁੰਦੇ ਹੋ ਡੈਮਾਂ ਦੀ, ਬਿਆਸ ਦਰਿਆ, ਸਤਲੁਜ ਦਰਿਆ, ਘੱਗਰ, ਤੇ ਆਪਣਾ ਜਿਹੜਾ YouTube channel ਆ Sukh Lattia subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਸਹੀ ਸਮੇਂ ਸਾਰੀ ਜਿਹੜੀ ਜਾਣਕਾਰੀ ਉਹ ਪ੍ਰੋਵਾਈਡ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਅੱਗੇ ਵੀ ਆਪਾਂ ਕਈ ਸਾਲਾਂ ਤੋਂ ਜਿਹੜੀ ਇਹ ਜਾਣਕਾਰੀ ਆਪਾਂ ਤੁਹਾਨੂੰ ਸਹੀ ਸਮੇਂ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ, ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਿੰਦੇ ਹਾਂ। ਸੋ ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ। ਜੇਕਰ ਕਿਸੇ ਤਰੀਕੇ ਦਾ ਪਾਣੀ ਕਿਸੇ ਇਲਾਕੇ ਦੇ ਵਿੱਚ ਵੱਧਦਾ ਤੇ ਉੱਥੇ ਜਿਹੜੀਆਂ ਸਰਕਾਰੀ ਹਦਾਇਤਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੀ ਪਾਲਣਾ ਕਰੋ। ਜੇਕਰ ਉਹ ਤੁਹਾਨੂੰ ਕਹਿੰਦਾ ਕਿ ਇੱਥੋਂ ਉੱਠ ਜਾਓ, ਤੁਹਾਨੂੰ ਉੱਠ ਜਾਣਾ ਚਾਹੀਦਾ, ਕਿਉਂਕਿ ਉਸ ਸਮੇਂ ਜਿਹੜਾ ਪਾਣੀ ਦਾ ਪੱਧਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਨਜ਼ਰ ਆਵੇ, ਤਾਂ ਹੀ ਜਿਹੜੀਆਂ ਸਰਕਾਰੀ ਹਦਾਇਤਾਂ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ। ਸੋ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਆਪਣਾ Sukh Lattia YouTube, Facebook channel follow subscribe ਕਰਕੇ ਰੱਖ ਲਓ। ਇਹ ਤੁਹਾਨੂੰ ਜਿਹੜਾ ਹਰ ਰੋਜ਼ ਜਿਹੜਾ ਡੈਮਾਂ ਦੀ ਜਾਣਕਾਰੀ ਆਪਾਂ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ, ਕਮੈਂਟਾਂ ਵਿੱਚ ਤੁਸੀਂ ਆਪਣੇ ਸੁਝਾਅ ਜਰੂਰ ਦਿਓ ਤੇ ਪੇਜ ਨੂੰ ਫੋਲੋ ਕਰਕੇ ਰੱਖ ਲਓ, ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।